ਕਹਿੰਦੇ ਸ਼ਮੀਰਿਆ ਉਰੇ ਆ ਦੱਸ ਕੀ ਚਾਹੀਦਾ ਹੈ ਕਿ ਨਾ ਮਹਾਰਾਜ ਜਨਮ ਮਰਨ ਤੋਂ ਮੁਕਤੀ ਦੇ ਦਿਓ ਹੁਣ ਨੇ ਕੁਛ ਮੰਗਣਾ ਨਾ ਪਰਿਵਾਰ ਲਈ ਮੰਗਣਾ ਨਾ ਬੱਚਿਆਂ ਲਈ ਨਾ ਭਰਾਵਾਂ ਲਈ ਨਾ ਕਿਸੇ ਭਤੀਜਿਆਂ ਲਈ ਮਾਰਾ ਮੈਨੂੰ ਮੁਕਤੀ ਦੇ ਦਿਓ ਬਸ ਮੈਨੂੰ ਜਨਮ ਮਰਨ ਤੋਂ ਮੁਕਤ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਐਦਾਂ ਥੋੜੀ ਮੁਕਤੀ ਮਿਲਦੀ ਹੈ ਜਿਹੜੇ ਤੇਰੇ ਕਰਮ ਖੜੇ ਨੇ ਉਹ ਕੌਣ ਪੋਗੇ ਕਹਿੰਦਾ ਮਹਾਰਾਜ ਕਰਮ ਕਹਿੰਦੇ ਸ਼ਮੀਰਿਆ ਤੇਰੇ 14 ਜਨਮ ਅਜੇ ਧਰਤੀ ਤੇ ਹੋਰ ਹੋਣੇ ਨੇ ਤੂੰ ਇਦਾਂ ਦੇ ਕਰਮ ਕੀਤੇ ਨੇ ਰਾਜ ਭਾਗ ਵਿੱਚ 14 ਜਨਮ ਤੇਰੇ ਹੋਣਗੇ ਇਸ ਤਰ੍ਹਾਂ ਇੱਕ ਜਨਮ ਤੇਰਾ ਸੱਪ ਦਾ ਹੋਣਾ ਹੈ ਇੱਕ ਜਨਮ ਤੇਰਾ ਇੱਲ ਦਾ ਹੋਣਾ ਹੈ ਰਜ ਰਜ ਮਾਸ ਖਾਈ ਜੰਮ ਦਾ ਇੱਕ ਜਨਮ ਤੇਰਾ ਬਹੁਤ ਗਰੀਬੀ ਚ ਹੋਣਾ ਹੈ ਉਦੋਂ ਤੇਤੋਂ ਨਾਮ ਜਪਿਆ ਜਾਣਾ ਹੈ ਫਿਰ ਭਗਤੀ ਹੋਣੀ ਫਿਰ ਮੁਕਤੀ ਦੀ ਕਹਾਣੀ ਚੱਲਣੀ ਹੈ ਕਹਿੰਦੇ 14 ਜਨਮ ਪਏ ਤੇਰੇ ਧਰਤੀ ਤੇ ਇਹ ਤੈਨੂੰ ਲੈਣੇ ਪੈਣਗੇ ਜੀਵ ਜੰਤੂਆਂ ਦੇ 14 ਜਨਮ ਭੋਗ ਫਿਰ ਇੱਕ ਜਨਮ ਗਰੀਬੀ ਚ ਹੋਏਗਾ ਉਦੋਂ ਭਗਤੀ ਕਰੀ ਉਦੋਂ ਮੁਕਤ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਸਿਰ ਰੱਖ ਕੇ ਰੋ ਪਿਆ ਕਹਿੰਦਾ ਮਹਾਰਾਜ ਸਮਰੱਥ ਗੁਰੂ ਸਾਹਮਣੇ ਹੋਵੇ ਤੇ ਫਿਰ 14 ਜਨਮ ਭੋਗਣੇ ਪੈਣ ਮਹਾਰਾਜ ਆਪੇ ਹੀ ਤਾਂ ਕਹਿੰਦੇ ਹੋ ਮਹਾਰਾਜ ਤੁਸੀਂ ਮੁਕਤ ਕਰਨ ਵਾਲੇ ਹੋ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮਹਾਰਾਜ ਮਹਾਰਾਜ ਰੋਜ ਸੁਣਨੇ ਆ ਫਿਰ ਇਸੇ ਜਨਮ ਚ ਮੁਕਤ ਕਰੋ ਕਹਿੰਦੇ ਸ਼ਮੀਰਿਆ ਫਿਰ ਇੱਕ ਬਚਨ ਮੰਨ ਲੈ ਕਹਿੰਦੇ ਮਹਾਰਾਜ ਹੁਕਮ ਕਰ ਪੁੱਛਣੇ ਤਿਆਰ ਨਾ ਪਾਛੇ ਕਹਿੰਦੇ ਸ਼ਮੀਰਿਆ ਇੱਕ ਬਚਨ ਮੰਨ ਲੈ ਫਿਰ ਕਹਿੰਦੇ ਮਹਾਰਾਜ ਹੁਕਮ ਕਰੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਸ਼ਮੀਰਿਆ ਹੁਣ ਘਰ ਜਾ ਕੇ ਸਲਾਹ ਨਾ ਕਰੀ ਫਿਰ ਕਿਸੇ ਨੂੰ ਨਾ ਭਰਾਮਾਂ ਬਾਰੇ ਸੋਚੀ ਨਾ ਆਪਣੇ ਘਰ ਪਰਿਵਾਰ ਬੱਚਿਆਂ ਘਰ ਵਾਲੀ ਬਾਰੇ ਸੋਚੀ ਮੇਖਾ ਉੱਥੇ ਆਪੋ ਆਪਣੇ ਕਿਸੇ ਨੇ ਲਿਖੇ ਚ ਸਹਾਈ ਨਹੀਂ ਹੋਣਾ ਆਪੋ ਆਪਣੇ ਕੱਤੇ ਹੋਏ ਕਰਮ ਕੰਮ ਹੁੰਦੇ ਕਰਦਿਆਂ ਪੁੱਛਦਾ ਰਿਆਂ ਹੁਣ ਤੀਜਾ ਸਾਡਾ ਬਚਨ ਮੰਨ ਲਈ ਹੁਣ ਨਾ ਕਿਸੇ ਨਾਲ ਸਲਾਹ ਕਰੀ ਕਹਿੰਦੇ ਮਹਾਰਾਜ ਹੁਕਮ ਕਰੋ ਸੱਜੇ ਪਾਤਸ਼ਾਹ ਨੇ ਬਚਨ ਕਹੇ ਕਹਿੰਦੇ ਸ਼ਮੀਰਿਆ ਕੱਲ ਨੂੰ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਵਾਟਾ ਤਿਆਰ ਹੋਣਾ ਹੈ ਜਾ ਬਤੂ ਕਿਸੇ ਇਸ਼ਨਾਨ ਕਰਕੇ ਅਮਰਤ ਸ਼ਕਲੇ ਕਿਸੇ ਨਾਲ ਸੁਣਾਣਾ ਜੇ ਸਲਾਹ ਕਰਨ ਪੈ ਗਿਆ ਜੇ ਰਹਿ ਜਾਣਾ ਜੇ ਸਲਾਹਾਂ 'ਚ ਪੈ ਗਿਆ ਇਹ ਤੇਤੋਂ ਹੋਣਾ ਨਹੀਂ ਹੈ ਕਰਮ ਕਹਿੰਦੇ ਕਿਸੇ ਨਾਲ ਸਲਾਹਨਾ ਕਰੀ ਉੱਥੇ ਆਪੋ ਆਪਣਾ ਲਿਖ ਹੈ ਬਚਨ ਮੰਨ ਲਈ ਉਹਨੇ ਕਿ ਮਹਾਰਾਜ ਸਤਿ ਬਚਨ ਉਹਨੇ ਘਰ ਨਹੀਂ ਕਿਸੇ ਨੂੰ ਦੱਸਿਆ ਅਗਲੇ ਦਿਨ ਉਹਨੇ ਕਿਸੇ ਇਸ਼ਨਾਨ ਕੀਤਾ ਅਤਿਸ਼ਾ ਦੇ ਕੋਲ ਪਹੁੰਚ ਗਿਆ ਸ਼ਖਰ ਦੁਪਹਿਰ ਦਿਵਾਨ ਹਜ਼ੂਰ ਦੇ ਉਸ ਦਿਨ ਅੰਮ੍ਰਿਤ ਸੰਚਾਰ ਹੋਇਆ ਉਹਨੇ ਖੰਡੇ ਵਾਟੇ ਦੀ ਬੋਲ ਛਤੀ ਤੁਹਾਡੇ ਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਹੈ ਉਹਨਾਂ ਨੂੰ ਪਤਾ ਹੈ ਪੰਜ ਚੁਲੇ ਭਰ ਕੇ ਕੇਸਾਂ ਚ ਪਾਉਂਦੇ ਨੇ ਔਰ ਪੰਜ ਪਿਆਰੇ ਬਾਅਦ ਚ ਕਹਿੰਦੇ ਭਾਈ ਅੱਜ ਕਿਸੇ ਇਸ਼ਨਾਨ ਨਾ ਕਰਿਓ ਅੰਮ੍ਰਿਤ ਸੰਜਿਆ ਕੱਲ ਸਵੇਰੇ ਉੱਠ ਕੇ ਕੇਸ ਧੋਇਓ ਅੱਜ ਤਹਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਅੰਮ੍ਰਿਤ ਬਾਣ ਕਰਾਇਆ ਹਜ਼ੂਰ ਕਲਗੀਧਰ ਪਾਤਸ਼ਾਹ ਆਪ ਅੰਮ੍ਰਿਤ ਸੰਚਾਰ ਵਿੱਚ ਲੱਗੇ ਝੁਲੇ ਭਰ ਕੇ ਪੰਜ ਕਿੱਸਾਂ ਵਿੱਚ ਪਾਏ ਉਸ ਭਾਈ ਸ਼ਮੀਰੇ ਦੇ ਪੰਜ ਝੁਲੇ ਭਰ ਕੇ ਸ਼ਕਾਇ ਉਹਨੂੰ ਅੰਮ੍ਰਿਤ ਦੇ ਬਹੁਤ ਸਿੱਖਾਂ ਨੇ ਅੰਮ੍ਰਿਤ ਬਾਣ ਕੀਤਾ ਸਭ ਚਲੇ ਗਏ ਸ਼ਮੀਰਾ ਜਦੋਂ ਅੰਮ੍ਰਿਤ ਸ਼ਕਤ ਦੇ ਰਾਤੀ ਘਰ ਗਿਆ ਤਾਂ ਸਾ ਸੰਗਤ ਉਹਨੂੰ ਨੀਂਦ ਨਾ ਪਈ ਅੱਧੀ ਰਾਤ ਤੋਂ ਉਹਨੂੰ ਧਿਆਨਕ ਸੁਪਨੇ ਆਉਣ ਇੱਕ ਸੁਪਨਾ ਆਇਆ ਉਹਦੀ ਛਾਤੀ ਉੱਤੇ ਸਵਪਾਗ ਕੇ ਬੈਠ ਗਿਆ ਦਰਦ ਝੁੱਟ ਗਿਆ ਫਿਰ ਪਾਣੀ ਪੀਤਾ ਘੜੇ ਚੋਂ ਫਿਰ ਥੋੜਾ ਜਿਹਾ ਵਿਖਿਆ ਜੇ ਤਾਂ ਰਾਤ ਬਹੁਤ ਪਈ ਹੈ ਫਿਰ ਸੌਂ ਗਿਆ ਫਿਰ ਲੰਬੜ-ਬੱਡ-ਬੱਡ ਖਾਣ ਲੱਗ ਪਈਆਂ ਫਿਰ ਉਹਨੂੰ ਕਦੇ ਕੋਈ ਜਾਨਵਰ ਕਦੇ ਕੋਈ ਉਹਨੂੰ ਡਰਾਉਣੇ ਸੁਪਨੇ ਆਉਂਦੇ ਡਰ-ਡਰ ਕੇ ਮਾਂਚਾ ਆਵੇ ਕਦੇ ਇੰਦਾਂ ਦੇ ਸੁਪਨੇ ਨਹੀਂ ਆਏ ਗੁਰੂ ਦਾ ਅੰਮ੍ਰਿਤ ਪਾਨ ਕੀਤਾ ਹੈ ਅੱਜ ਕੀ ਹੋ ਜਾਏ ਅੱਧੀ ਰਾਤ ਤੋਂ ਡਰਾਣੇ ਉਹਨੂੰ ਸੁਪਨੇ ਆਉਣੇ ਸ਼ੁਰੂ ਹੋਏ ਡਰਦਾ ਰਿਹਾ ਡਰਦਾ ਰਿਹਾ ਫਿਰ ਅਮਰਤ ਵਿੱਲਾ ਹੋਇਆ ਉਸ ਦੇ ਤੇ ਸੀ ਇਸ਼ਨਾਨ ਕੀਤਾ ਗੁਰੂ ਗੁਰੂ ਜਪਿਆ ਦਿਨ ਚੜਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਗਿਆ ਸਾਰਾ ਦਿਨ ਸੇਵਾ ਕੀਤੀ ਸੰਗਤ ਦੀ ਦੀਵਾਨ ਸਜੇ ਅੱਜ ਪਾਤਸ਼ਾਹ ਨੇ ਕਿਹਾ ਭਾਈ ਅੱਜ ਅਸੀਂ ਅੱਗੇ ਚਲੇ ਜਾਵਾਂਗੇ ਭਾਈ ਅੱਜ ਅਸੀਂ ਜਾਣੇ ਸੰਤਾਂ ਨੂੰ ਛੁੱਟੀਆਂ ਦੇਣੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਾਰਿਆਂ ਨੂੰ ਪਿਆਰ ਦਿੰਦਿਆਂ ਅਸੀਸ ਦਿੰਦਿਆਂ ਤੁਰਨ ਲੱਗੇ ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋਣ ਲੱਗੇ ਬਾਦਸ਼ਾਹ ਦੇ ਘੋੜੇ ਦੇ ਕੋਲ ਭਾਈ ਸ਼ਮੀਰ ਆਕੜਾ ਮਹਾਰਨ ਇੱਕ ਵਾਰ ਨਜ਼ਰ ਮਾਰੀ ਕੋ ਨਜ਼ਰ ਪਾ ਕੇ ਕਿਹਾ beta ਠੀਕ ਹੋ ਅੱਖਾਂ ਭਰ ਕੇ ਰੋ ਪਿਆ ਹੱਥ ਜੋੜ ਕੇ ਕਹਿੰਦਾ ਸੱਚੇ ਬਾਦਸ਼ਾਹ ਮਹਾਰਾਜ ਮੈਨੂੰ 14 ਜਨਮਾਂ ਚੋਂ ਪਾਇਓ ਮੁਕਤ ਕਰ ਲਿਆ ਬਾਦਸ਼ਾਹ ਪਤਾ ਨਹੀਂ ਜ਼ਿੰਦਗੀ ਦੇ ਦੁਆਰਾ ਤੁਹਾਡੇ ਦਰਸ਼ਨ ਹੋਣ ਜਾਣਾ ਪਾਤਸ਼ਾਹ ਬੇਈ ਸ਼ਮੀਰਿਆ ਸੁਪਨੇ ਆਏ ਸੀ ਰਾਤੀ ਡਰਾਉਣੇ ਕਹਿੰਦਾ ਹਾਂ ਮਹਾਰਾਜ ਸੁਪਨੇ ਆਏ ਸੀ ਤੁਸੀਂ ਸੁਪਨੇ ਬਾਰੇ ਵੀ ਜਾਣਦੇ ਹੋ ਪਾਤਸ਼ਾਹ ਕਹਿੰਦੇ ਹਾਂ ਸ਼ਮੀਰਿਆ ਤੈਨੂੰ ਕਦੇ ਇੱਲਾਂ ਦੇ ਕਦੇ ਸੱਪਾਂ ਦੇ ਸੁਪਨੇ ਆਉਂਦੇ ਰਹੇ ਰਾਤ ਤੋਂ ਸੁੱਤਾ ਨਹੀਂ ਇਹ ਸਾਨੂੰ ਪਤਾ ਹੈ ਕਹਿੰਦੇ ਹਾਂ ਮਹਾਰਾਜ ਰਾਤੀ ਸੁਪਨੇ ਬਹੁਤ ਡਰਾਉਣੇ ਆਏ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਕਹਿੰਦੇ ਬਸ ਸ਼ਮੀਰਿਆ ਹੁਣ ਕਿਹੜੇ 14 ਜਨਮਾਂ ਦੀ ਗੱਲ ਕਰਨੇ ਓਏ ਤੇਰੇ 14 ਦੇ 14 ਜਨਮ ਰਤੀ ਸੁਪਨੇ ਵਿੱਚ